ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit Gill tailor Sivian ਤੇ। ਬਹੁਤ ਹੀ ਵਧੀਆ ਟੌਪਿਕ ਲੈ ਕੇ ਆਏ ਹਾਂ ਸ਼ਰਟ ਦਾ। ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਹਨਾ ਵੀ ਬਾਈ ਸ਼ਰਟ ਦੀ ਵੀਡੀਓ ਵੀ ਪਾ ਦਿਆ ਕਰੋ, ਅਸੀਂ ਸ਼ਰਟ ਵੀ ਸਿੱਖਣੀ ਆ। ਤਾਂ ਮੈਂ ਸੋਚਿਆ ਚਲੋ ਸ਼ਰਟ ਆਪਾਂ ਕੱਟਣ ਲੱਗੇ ਸੀਗੇ, ਟਾਈਮ ਵੀ 8 8:30 ਹੋ ਗਏ ਹਨਾ ਸ਼ਾਮ ਦੇ, ਤੇ ਨਾਲ ਨਾਲ ਵੀਡੀਓ ਬਣ ਜੂਗੀ ਤੇ ਨਾਲ ਨਾਲ ਆਪਣੀ ਸ਼ਰਟ ਕੱਟੀ ਜੂਗੀ। ਆਜੋ ਆਪਾਂ ਪਹਿਲਾਂ ਕੱਪੜਾ ਮਿਣਨਾ ਵੀ ਕਿੰਨਾ ਸ਼ਰਟ ਦਾ। 1.5 ਮੀਟਰ ਪਣੇ ਦਾ ਆਪਣੇ ਕੋਲ ਕੱਪੜਾ ਹੈਗਾ, ਧੋਤਾ ਹੋਇਆ ਕੱਪੜਾ ਹੈਗਾ। ਕੱਪੜੇ ਨੂੰ ਪਹਿਲਾਂ 10 ਘੰਟੇ ਭਿਉਂ ਕੇ ਫਿਰ ਹੀ ਉਸ ਤੋਂ ਬਾਅਦ ਕਟਿੰਗ ਕਰਿਆ ਕਰੋ। ਆ ਦੇਖੋ 1.5 ਮੀਟਰ ਹੋ ਗਿਆ ਇੱਥੇ ਪੂਰਾ, ਆ ਇੱਥੇ ਪੂਰਾ 1.5 ਮੀਟਰ ਹੋ ਗਿਆ। ਇਸ ਤੋਂ ਅੱਗੇ ਤੁਸੀਂ ਫਿਰ ਮਿਣ ਲੈਣਾ ਵੀ ਕੱਪੜਾ ਆਪਣੇ ਕੋਲ ਕਿੰਨਾ ਆ, 10, ਯਾਨੀ ਕਿ 160 ਕੱਪੜਾ ਹੁੰਦਾ ਹੈ ਪੂਰਾ। ਹੁਣ ਆਪਾਂ ਇਹਨੂੰ ਮਾੜਾ ਮੋਟਾ ਜਿੱਥੇ ਕੋਈ ਵਾਧ ਘਾਟ ਹੋਵੇ ਉੱਥੇ ਪ੍ਰੈਸ ਮਾਰ ਲਿਆ ਕਰੋ, ਜਿਵੇਂ ਆਹ ਬਲ ਬੁਲ ਆ ਨਾ, ਇੱਥੇ ਪ੍ਰੈਸ ਮਾਰ ਲਿਆ ਕਰੋ। ਨਾਲੇ ਜੇ ਕੋਈ ਸੁੰਗੜਨਾ ਹੁੰਦਾ ਕੱਪੜੇ ਨੇ, ਧੋਣ ਤੋਂ ਬਾਅਦ ਪ੍ਰੈਸ ਦੇ ਨਾਲ ਮਾੜਾ ਮੋਟਾ ਸੁੰਗੜ ਜਾਂਦਾ। ਕੋਈ ਵੀ ਜਦੋਂ ਆਪਾਂ ਨੇ ਕਾਟਨ ਦਾ ਕੱਪੜਾ ਕੱਟਣਾ, ਉਹਨੂੰ 10 ਘੰਟੇ ਪੂਰਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਪੂਰਾ ਕਰਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਫਿਟਿੰਗ ਟਾਈਟ ਨਾ ਹੋਵੇ ਜਾਂ ਬਾਹਾਂ ਵਗੈਰਾ ਉੱਚੀਆਂ ਨਾ ਹੋਣ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ, ਭਾਵੇਂ ਕੋਈ ਮੇਰੀ ਵੀਡੀਓ ਟੇਲਰ ਮਾਸਟਰ ਦੇਖ ਰਿਹਾ, ਭਾਵੇਂ ਕੋਈ ਭੈਣ ਵੀਡੀਓ ਦੇਖ ਰਹੀ ਆ, ਹਨਾ, ਕਿਉਂਕਿ ਅੱਜ ਕੱਲ੍ਹ ਕੁੜੀਆਂ ਵੀ ਮੁੰਡਿਆਂ ਵਾਂਗੂ ਕੁੜਤੇ ਪਜਾਮੇ ਜਾਂ ਸ਼ਰਟਾਂ ਵਗੈਰਾ ਸਿੱਖਣ ਦਾ ਪੂਰਾ ਸ਼ੌਂਕ ਰੱਖਦੀਆਂ ਤੇ ਸਿਲਾਈ ਬਹੁਤ ਸੋਹਣੀ ਕਰਦੀਆਂ। ਠੀਕ ਆ, ਆਪਣਾ ਹੱਥ ਹੋਰ ਸਾਫ਼ ਹੋ ਜੇ ਤਾਂ ਕਰਕੇ ਮੈਂ ਡੇਲੀ ਡੇਲੀ ਵੀਡੀਓ ਪਾਉਂਦਾ ਰਹਿੰਦਾ। ਅੱਜ ਮੈਂ ਸੋਚਿਆ ਚਲੋ ਇਸ ਚੈਨਲ 'ਤੇ ਆਪਾਂ ਨੇ 2-3 ਦਿਨ ਹੋ ਵੀਡੀਓ ਪਾਈ ਨਹੀਂ, ਵੀ ਸ਼ਰਟ ਦੀ ਵੀਡੀਓ ਨਾਲ ਨਾਲ ਪਾ ਦਿੰਦੇ ਹਾਂ। ਦੂਸਰੇ ਚੈਨਲ 'ਤੇ ਆਪਾਂ ਨੇ ਲੇਡੀਜ਼ ਪੈਂਟ ਕਿਵੇਂ ਕੱਟਣੀ ਆ, ਮੈਂ ਉਹਦੀ ਵੀਡੀਓ ਪਾਈ ਸੀਗੀ, ਤੇ ਜੈਂਟਸ ਪੈਂਟ ਦੀ ਵੀਡੀਓ ਵੀ ਉੱਤੇ ਹੁਣ ਦੇਖਾਂਗੇ ਜੇ ਆਪਣੇ ਕੋਲ ਟਾਈਮ ਬਚ ਗਿਆ, ਨਾਲ ਨਾਲ ਜੈਂਟਸ ਪੈਂਟ ਦੀ ਵੀਡੀਓ ਵੀ ਪਾ ਦਿਆਂਗੇ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਦੇਖੋ ਲਾਈਨਾਂ ਦਾ ਧਿਆਨ ਰੱਖਣਾ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਦੇਖੋ ਜਿਵੇਂ ਆਪਾਂ ਇੱਧਰੋਂ ਦਾ ਕੱਪੜਾ ਇੱਕੋ ਜਿਹਾ ਕਰ ਲਿਆ, ਲਾਈਨ ਆਪਣੀ ਆਹ ਕਿੱਥੇ ਫਿਰਦੀ ਆ, ਆਹ ਕਿੱਥੇ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ, ਠੀਕ ਆ। ਭਾਵੇਂ ਆਪਣਾ ਕੱਪੜਾ ਦੇਖੋ ਐਂ ਹੋ ਜੇ, ਐਂ ਫਰਕ ਪਊਗਾ ਨਾ, ਇਹ ਕੱਪੜੇ ਦੇ ਵਿੱਚ ਰੇਸ਼ੇ ਜਿਹੜੇ ਹੁੰਦੇ ਉਹ ਟੇਢੇ ਹੋ ਜਾਂਦੇ ਆ। ਆਪਾਂ ਨੇ ਆਹ ਲਾਈਨ ਤੇ ਲਾਈਨ ਸਹੀ ਕਰਨੀ ਆ, ਉੱਪਰੋਂ ਨਹੀਂ ਕੱਪੜਾ ਸਹੀ ਦਿਖਣਾ। ਆਹ ਦੇਖੋ ਇੰਨਾ ਫਰਕ ਪੈ ਗਿਆ ਨਾ, ਇਹਦੀ ਦਿੱਕਤ ਨਾ ਮੰਨਿਆ ਕਰੋ ਤੁਸੀਂ, ਤੁਸੀਂ ਬਸ ਆਹ ਲਾਈਨ ਤੇ ਲਾਈਨ ਸਹੀ ਰੱਖਿਆ ਕਰੋ, ਸਭ ਤੋਂ ਜ਼ਰੂਰੀ ਇਹ ਆ। ਠੀਕ ਆ ਜੀ। ਕੰਨੀ ਆਪਾਂ ਹੁਣੀ ਕੱਢਾਂਗੇ, ਬਾਅਦ ਚ ਨਹੀਂ ਕੱਢਦੇ। ਇੱਥੋਂ ਆਪਾਂ ਇੱਕੋ ਜਿਹੇ ਕਰਕੇ ਲੜ ਦੋਨੇ ਇਸ ਤਰ੍ਹਾਂ। ਲੋੜ ਮੁਤਾਬਕ ਆਪਾਂ ਇੱਥੋਂ ਤੱਕ ਕੰਨੀ ਕੱਢ ਲਾਂਗੇ, ਜਿੱਥੋਂ ਤੱਕ ਆਪਣਾ ਨਿਸ਼ਾਨ ਆਊਗਾ ਆਪਣਾ, ਉਸ ਤੋਂ ਅੱਗੇ ਫਿਰ ਆਪਾਂ ਇਹਨੂੰ ਸਕੇਲ ਕਰਾਂਗੇ ਉੱਪਰੋਂ। ਹਾਂ, ਆਹ ਪੀਲੇ ਨਿਸ਼ਾਨ ਤੇ ਕਰਨਾ, ਕਿਉਂਕਿ ਕੰਨੀ ਦੇ ਨਾਲ ਬਹੁਤ ਫਰਕ ਪੈ ਜਾਂਦਾ ਕਟਾਈ ਦਾ। ਭਾਵੇਂ ਆਪਾਂ ਨੇ ਸਲਵਾਰ ਕੱਟਣੀ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਭਾਵੇਂ ਕੁੜਤਾ ਪਜਾਮਾ, ਸਭ ਤੋਂ ਪਹਿਲਾਂ ਆਪਾਂ ਨੇ ਕੰਨੀ ਕੱਟਣੀ ਕੱਪੜੇ ਦੀ, ਕੰਨੀ ਨਾ ਰੱਖਿਆ ਕਰੋ, ਹੈ ਨਾ। ਹੁਣ ਆਪਣੀ ਕੰਨੀ ਕੱਟੀ ਗਈ, ਆਪਾਂ ਫਿਰ ਇੱਕ ਵਾਰੀ ਚੈੱਕ ਕਰਾਂਗੇ ਵੀ ਲਾਈਨਾਂ ਸਹੀ ਹੈ ਨਾ, ਹਿੱਲੀਆਂ ਤਾਂ ਨਹੀਂ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਬਿਲਕੁਲ ਸਹੀ ਆ। ਜੈਂਟਸ ਸ਼ਰਟ ਆ ਜਿਹੜੀ ਆਪਾਂ ਕੱਟ ਰਹੇ ਹਾਂ, ਉਹ ਆਪਣੇ ਕੋਲ ਜੈਂਟਸ ਆ।
ਤਾਂ ਸਭ ਤੋਂ ਪਹਿਲਾਂ ਮੈਂ ਇਹਦਾ ਕਾਣ ਹੀ ਕੱਢੂੰਗਾ, ਹਨਾ। ਮਾੜਾ ਮੋਟਾ ਜੇ ਕੋਈ ਵਾਧ ਘੱਟ ਹੋਊਗੀ ਉੱਪਰ ਨਿਕਲ ਜੂਗਾ। ਇੱਥੋਂ ਆਪਾਂ ਨੇ ਬਿਲਕੁਲ ਇੱਕੋ ਜਿਹਾ ਕਰ ਲੈਣਾ ਇਹ ਇਸ ਤਰ੍ਹਾਂ। ਆ ਦੋਨੇ ਫੱਟੀਆਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਭੈਣਾਂ ਨੂੰ ਵੀ ਤੇ ਭਰਾਵਾਂ ਨੂੰ ਵੀ, ਹਨਾ, ਵਧੀਆ ਦੇ ਵਿੱਚ ਜਿਹੜੀ ਆਉਂਦੀ ਹੈ ਫੱਟੀ ਇਹ ਲੈ ਕੇ ਆਇਆ ਕਰੋ। ਜ਼ਿਆਦਾ ਮਹਿੰਗੀ ਨਹੀਂ ਗੀ, 70 ਕੁ ਰੁਪਏ ਦੀ ਫੱਟੀ ਹੈਗੀ। ਚਲੋ ਹੁਣ ਆਪਾਂ ਨਿਸ਼ਾਨ ਲਾਵਾਂਗੇ ਲੰਬਾਈ ਦਾ। ਲੰਬਾਈ ਹੈਗੀ 27.5, 1.5 ਇੰਚ ਵੱਧ ਰੱਖਣਾ ਆਪਾਂ ਜੂ ਕੱਟ ਦੇ, 27.5, 28.5 ਤੇ 29, ਠੀਕ ਆ ਜੀ। ਜਿਹਦੇ ਆਪਾਂ ਨੇ ਜੂ ਕੱਟ ਪਾਉਣਾ ਹੁੰਦਾ, ਇੱਥੋਂ ਹਲਕਾ ਜਿਹਾ ਕੱਟ ਹੁੰਦਾ, ਉਹਦੇ 1.5 ਇੰਚ ਵੱਧ। ਜੇ ਕਿਸੇ ਭਰਾ ਦੀ ਸਾਰੀ ਸ਼ਰਟ ਗੋਲ ਕਰਨੀ ਹੈ ਫਿਰ ਆਪਾਂ ਉਹਨੇ 2 ਇੰਚ ਵੱਧ। ਆਹ ਹੁਣ ਆਪਾਂ ਇੱਧਰੋਂ ਵੀ ਸਕੇਲ ਕਰਾਂਗੇ ਕੱਪੜਾ, ਇਹ ਇਸ ਤਰ੍ਹਾਂ, ਠੀਕ ਆ। ਜੇ ਕਿਸੇ ਦੇ ਪੇਟ ਵਗੈਰਾ ਹੋਵੇ ਜ਼ਿਆਦੇ ਫਿਰ ਉਹਦੀ ਥੋੜ੍ਹੀ ਜਿਹੀ ਆਹ ਚੀਜ਼ ਐਂ ਰੱਖ ਦਿਆ ਕਰੋ, ਦਿਸ ਰਿਹਾ ਨਿਸ਼ਾਨ, ਫਿਰ ਉਹਦੇ ਆਹ ਨੀਲੇ ਚਾਕ ਨਾਲ ਲਾ ਕੇ ਨਿਸ਼ਾਨ ਦਿਖਾਉਣ ਤੁਹਾਨੂੰ, ਇਸ ਤਰ੍ਹਾਂ ਆਹ ਕੱਟ ਕੱਟ ਦਿਆ ਕਰੋ, ਮੂਹਰੋਂ ਸ਼ਰਟ ਨੂੰ ਡਾਊਨ ਕਰ ਦਿਆ ਕਰੋ। ਇਹ ਭਰਾ ਦਾ ਪੇਟ ਹੈ ਨਹੀਂ ਗਾ, ਨੋਰਮਲ ਹੀ ਹੈਗਾ। ਤਾਂ ਜਿਹੜੀ ਇਹਦੀ ਹਿੱਪ ਹੈਗੀ ਇਹਨਾਂ ਦੀ ਉਹ 43 ਇੰਚ ਆ, ਇੱਥੋਂ 43 ਇੰਚ ਤਿਆਰ ਹਿੱਪ ਆ, 36 ਇਹਨਾਂ ਦੀ ਛਾਤੀ ਆ। ਲੰਬਾਈ ਆ, ਸੌਰੀ ਨਾਪ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ। ਜਿਹੜੀ ਸ਼ਰਟ ਦੀ ਲੰਬਾਈ ਹੈਗੀ ਆ ਉਹ 27.5 ਆ, ਬਾਂਹ 23.5 ਆ, ਕਫ 9.5 ਆ, ਤੀਰਾ 17 ਤੇ ਛਾਤੀ ਜਿਹੜੀ ਹੈਗੀ ਉਹ 36 ਇੰਚ ਆ ਤਿਆਰ। ਇੱਥੋਂ ਆ ਜੀ ਤੋਂ ਛਾਤੀ ਨਾ 36 ਇੰਚ ਤਿਆਰ ਆ। ਪੇਟ ਹੈਗਾ 35 ਤੇ ਕਮਰ ਤਿਆਰ ਹੈਗੀ ਆ 4 ਇੰਚ ਵੱਧ, 39 ਤਿਆਰ ਆ ਕਮਰ। ਇਸੇ ਤਰ੍ਹਾਂ ਹੀ ਹਿੱਪ ਇੱਥੋਂ 43 ਆ ਪੂਰੀ ਤਿਆਰ, ਹਨਾ। 43 ਦਾ ਆਪਾਂ ਚੌਥਾ ਹਿੱਸਾ ਕਰ ਲੈਣਾ, ਜੇ 44 ਹੁੰਦੀ ਤਾਂ 11 ਬਣਦਾ ਸੀ, ਤਾਂ ਆਪਾਂ ਇਹਨੂੰ 10.75 ਤੇ 2.75, 11 ਚੌਕ 44, 11 ਤੇ 2 13, 13.5, 13.25 ਇੰਚ ਇੱਥੋਂ ਆਪਾਂ ਰੱਖ ਲਾਂਗੇ, ਠੀਕ ਆ। 2.5 ਇੰਚ ਵੱਧ ਰੱਖਣਾ ਚੌਥੇ ਹਿੱਸੇ ਦੇ ਵਿੱਚ, ਜਿੰਨੀ ਆਪਣੀ ਹਿੱਪ ਹੋਵੇ ਉਹਦਾ ਚੌਥਾ ਹਿੱਸਾ ਕਰਕੇ 2 ਇੰਚ ਆਪਣਾ ਫੱਟੀ ਦਾ ਇੱਥੇ ਹੋ ਗਿਆ ਤੇ ਅੱਧਾ ਇੰਚ ਆਪਣਾ ਸਲਾਈਆਂ ਦਾ ਮਾਰਜਨ, ਠੀਕ ਆ ਜੀ। 13.25 ਨਿਕਲ ਕੇ ਆਇਆ, ਆਪਾਂ ਰੱਖਿਆ 13.25, ਇੱਥੋਂ ਵੀ ਆਪਾਂ ਰੱਖਾਂਗੇ 13.25, ਇੱਥੋਂ ਵੀ ਆਪਾਂ ਰੱਖਾਂਗੇ 13.25, ਠੀਕ ਆ। ਹੁਣ ਨੀਚੇ ਨੂੰ ਆਪਾਂ ਜਿਹੜਾ ਨਿਸ਼ਾਨ ਲਾਉਣਾ ਆਪਾਂ ਲਾਵਾਂਗੇ 8.5 ਤੇ ਮੋਢੇ ਦਾ। ਇੱਧਰੋਂ ਲਾਵਾਂਗੇ ਆਪਾਂ 2.1 ਸੂਤ ਤੇ ਫੱਟੀ ਦੇ ਛੱਡ ਕੇ ਜਿੰਨਾ ਆਪਣਾ ਫਰੰਟ ਇੱਥੋਂ, ਹਨਾ। ਆਹ ਚੀਜ਼ ਮੈਂ ਕਹਿੰਦਾ ਹਰ ਇੱਕ ਦੀ ਮਿਣਿਆ ਕਰੋ, ਭਾਵੇਂ ਸ਼ਰਟ ਆ ਭਾਵੇਂ ਕੁੜਤਾ, ਆਹ ਮੇਨ ਫੱਟੀ ਤੋਂ ਲੈ ਕੇ ਇੱਥੋਂ ਤੱਕ ਫਰੰਟ ਜ਼ਰੂਰ ਮਿਣਿਆ ਕਰੋ। ਫਰੰਟ ਹੈਗਾ ਨਾ 8.5, ਇਹ ਆਹ ਲਓ ਆਪਾਂ ਰੱਖਾਂਗੇ 8.5, 8.75 ਤੋਂ ਇੱਕ ਸੂਤ ਘੱਟ ਆਹ ਹੋ ਗਿਆ। ਹੁਣ ਆਪਾਂ ਇੱਥੋਂ ਲਾਵਾਂਗੇ 2.1 ਤੇ ਨਿਸ਼ਾਨ, ਤੀਰਾ ਹੈਗਾ 17, ਇੱਥੋਂ ਆਪਾਂ ਇੱਕ ਸੂਤ ਘੱਟ ਰੱਖਣਾ ਆਹ ਚੀਜ਼ ਤੋਂ, ਠੀਕ ਆ। ਨੀਚੇ ਨੂੰ ਮੋਢੇ ਢਲਾਣ 2.25, ਜੇ ਜ਼ਿਆਦਾ ਮੋਢੇ ਢਲਦੇ ਆ ਥੱਲੇ ਨੂੰ, ਹਨਾ, ਆਹ ਚੀਜ਼ ਦੇਖ ਲਿਆ ਕਰੋ। ਫਿਰ ਆਪਾਂ 2.5 ਇੰਚ ਵੀ ਕਰ ਦੇਣੀ। ਆਹ ਹੁਣ ਆਪਾਂ ਇੱਥੋਂ ਚੱਕਾਂਗੇ ਨਿਸ਼ਾਨ ਬਿਲਕੁਲ ਹਿੱਪ ਤੋਂ ਲੈ ਕੇ ਤਾਹਾਂ ਤੱਕ ਸਾਰਾ ਇੱਕੋ ਜਿਹਾ ਹੀ ਆ। ਜੇ ਛਾਤੀ ਜ਼ਿਆਦਾ ਹੋਵੇ, ਕਈ ਵਾਰੀ ਹਿੱਪ ਘੱਟ ਹੁੰਦੀ ਆ, ਛਾਤੀ ਜ਼ਿਆਦਾ ਹੁੰਦੀ ਹੈ, ਮੰਨ ਕੇ ਚਲੋ ਨਹੀਂ ਛਾਤੀ ਜੇ ਹੁੰਦੀ 39 40, ਫਿਰ ਆਪਾਂ ਇਸ ਤੋਂ ਥੋੜ੍ਹਾ ਖੁੱਲ੍ਹਾ ਰੱਖਣਾ ਸੀ, ਹੈ ਨਾ। ਉਹ ਚੀਜ਼ ਦਾ ਧਿਆਨ ਰੱਖਿਆ ਕਰੋ ਜ਼ਰੂਰ। ਬਾਕੀ ਕਿਸੇ ਵੀ ਚੀਜ਼ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਜਦੋਂ ਆਪਾਂ ਦੇਖਦੇ ਹਾਂ YouTube 'ਤੇ, ਉੱਥੋਂ ਜੇ ਕੋਈ ਮੇਰੀਆਂ ਭੈਣਾਂ ਜਾਂ ਭਰਾ Facebook ਚਲਾਉਂਦੇ, Facebook ਦੇ ਉੱਪਰ ਉਹਦਾ ਲਿੰਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਫਾਇਦਾ ਹੋ ਜੇ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸਦਾ, ਜਿੰਨੀ ਹਿੱਪ ਹੋਵੇ, ਮੰਨ ਕੇ ਚਲੋ ਇਸ ਭਰਾ ਦੀ ਹਿੱਪ 44 ਹੁੰਦੀ, ਯਾਨੀ ਕਿ ਇੱਥੋਂ 11 11 ਚੌਕ 44 ਪੂਰਾ ਹੋ ਗਿਆ 44 ਇੰਚ, ਹੈ ਨਾ। ਤਾਂ ਆਪਾਂ ਇਹਨੂੰ ਇੱਥੋਂ ਰੱਖਣੀ 13.5 ਇੰਚ, ਯਾਨੀ ਕਿ 2.5 ਇੰਚ ਵੱਧ। ਹੁਣ ਕਿੰਨਾ ਰੱਖਿਆ? 13.25, ਕਿਉਂਕਿ ਇਹਦੀ ਹਿੱਪ 43 ਇੰਚ ਆ। ਦੇਖੋ ਆਹ ਲਿਖਿਆ ਵੀ ਮੇਰਾ ਤਿਆਰ ਨਾਪ 43 ਹੈ ਨਾ, ਆਹ ਤਿਆਰ ਨਾਪ ਵੀ 39 ਕਮਰ ਨੇ ਇੱਥੋਂ। ਇਹ ਵੀ ਤੁਹਾਨੂੰ ਮੈਂ ਸਾਰਾ ਮਿਣ ਕੇ ਦਿਖਾਊਂਗਾ। ਪਹਿਲਾਂ ਆਪਾਂ ਇਹਦੀ ਕਾਟ ਕੱਢਦੇ ਹਾਂ ਇੱਥੋਂ। ਪ੍ਰੈਸ ਆਪਾਂ ਇੱਕ ਵਾਰੀ ਕੱਢ ਦਿੰਦੇ ਹਾਂ, ਹੁਣ ਆਪਾਂ ਨੂੰ ਇਹਦੀ ਲੋੜ ਨਹੀਂ। ਬਾਕੀ ਜੇ ਕਿਸੇ ਭੈਣ ਨੇ ਪ੍ਰੈਸ ਲੈਣੀ ਆ ਜਾਂ ਸਿਲਾਈ ਮਸ਼ੀਨ ਲੈਣੀ ਆ, ਇੱਕ ਵਾਰੀ ਮੈਨੂੰ ਫੋਨ ਜ਼ਰੂਰ ਕਰ ਲਿਆ ਕਰੋ, ਹੈ ਨਾ, ਤਾਂ ਕਿ ਤੁਹਾਡਾ ਕੋਈ ਫਾਇਦਾ ਹੋਵੇ। ਆਪਾਂ ਜ਼ਿਆਦਾ ਮਹਿੰਗੀ ਮਸ਼ੀਨ ਨਹੀਂ ਲਾਉਣੀ, ਹੈ ਨਾ। ਲਓ ਜੀ, ਹੁਣ ਮੈਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟੂੰਗਾ। ਫਿਰ ਵੀ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਕੋਈ ਸੰਗਣ ਦੀ ਲੋੜ ਨਹੀਂ। ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਕਮੈਂਟ ਕਰ ਦਿਆ ਕਰੋ। ਜੇ ਉਹਦੇ ਵਿੱਚ ਨਹੀਂ ਆਉਂਦਾ ਕਮੈਂਟ ਕਰਨਾ ਤਾਂ ਵੀ ਕੋਈ ਗੱਲ ਨਹੀਂ, ਮੈਨੂੰ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਤਾਂ ਮੈਂ ਸਮਝ ਜਾਂਦਾ ਹੁੰਦਾ, ਹੈ ਨਾ। ਹਾਂ, ਬਿਲਕੁਲ ਧਿਆਨ ਦੇ ਨਾਲ ਆਹ ਚੀਜ਼ ਜਿਵੇਂ ਆਪਣੀ ਬਿਲਕੁਲ ਸਹੀ ਕੱਟੀ ਗਈ, ਫਿਰ ਸਾਰੀ ਸ਼ਰਟ ਹੀ ਸਹੀ ਕੱਟੀ ਜਾਂਦੀ ਹੈ ਨਾ, ਕਿਉਂਕਿ ਮੇਨ ਨਿਸ਼ਾਨ ਆ। ਬਾਕੀ ਜਦੋਂ ਜੇਬ ਲਾਉਣੀ ਆਪਾਂ ਉਹ ਮਿਲਾ ਕੇ ਲਾਉਣੀ ਆ। ਸਿਲਾਈ ਵਾਲੀ ਵੀਡੀਓ ਮੇਰੇ ਧਿਆਨ 'ਚ ਆਪਾਂ ਜਲਦੀ ਪਾਉਣੀ ਸ਼ੁਰੂ ਕਰ ਦਿਆਂਗੇ ਸਿਲਾਈ ਵਾਲੀ ਵੀਡੀਓ। ਪਰ ਹੁਣ ਆਪਾਂ ਇੱਥੋਂ ਜਿਹੜਾ ਕਾਲਰ ਇਹਨਾਂ ਦਾ ਉਹ 15 ਇੰਚ ਆ, ਨੀਚੇ ਨੂੰ 2.75, ਇਧਰ ਨੂੰ ਆਪਾਂ ਰੱਖਾਂਗੇ 2.5 ਇੰਚ। ਇੱਥੋਂ ਹਲਕਾ ਕੱਟ ਲਾ ਕੇ ਇਸੇ ਨਿਸ਼ਾਨ ਦੇ ਉੱਪਰ ਉੱਪਰ ਹੀ ਆਪਾਂ ਨੇ ਢਲਾਨ ਦੇ ਦੇਣੀ ਹੈ। ਠੀਕ ਹੈ ਜੀ, ਆਪਣਾ ਅਗਲਾ ਆਪਣਾ ਦੋਨੇ ਅਗਲੇ ਪੱਲੇ ਕੱਟੇ ਗਏ, ਇਹਨੂੰ ਮੈਂ ਸਾਈਡ 'ਤੇ ਰੱਖ ਲੂੰਗਾ ਇਸ ਤਰ੍ਹਾਂ। ਹੁਣ ਆਪਾਂ ਇਹਦੀ ਬੈਕ ਕੱਟਾਂਗੇ ਸ਼ਰਟ ਦੀ। ਪੂਰਾ ਵੀਡੀਓ ਨੂੰ ਨਾ ਧਿਆਨ ਨਾਲ ਦੇਖਿਆ ਕਰੋ, ਇੱਥੋਂ ਹੀ ਬੈਕ ਨਿਕਲਦੀ ਆ, ਕਈ ਵਾਰੀ ਆਪਾਂ ਇੱਥੋਂ ਕੱਢਣ ਲੱਗ ਜਾਂਦੇ ਹਾਂ। ਜੇ ਇਹਦਾ ਆਪਣਾ ਛੋਟਾ ਹੁੰਦਾ ਫਿਰ ਆਪਾਂ ਉਹਦੀ ਹੋਰ ਕਾਟ ਕੱਟਣੀ ਸੀਗੀ। ਜਦੋਂ ਵੀ ਮੇਰੇ ਕੋਲ ਛੋਟੇ ਪਣੇ ਸ਼ਰਟ ਆਊਗੀ, ਕਈ ਭੈਣਾਂ ਦੇ ਕਮੈਂਟ ਆਏ ਸੀ ਬਈ ਛੋਟੇ ਪਣੇ ਦੀ ਸ਼ਰਟ ਕਿਵੇਂ ਕੱਟਣੀ ਹੈ। ਹਜੇ ਤੱਕ ਆਪਣੇ ਕੋਲ ਜ਼ਿਆਦਾ ਕੱਪੜਾ ਵਧੀਆ ਹੀ ਆਉਂਦਾ ਤਾਂ ਵੱਡੇ ਪਣੇ ਸ਼ਰਟ ਆਪਾਂ ਕੱਟਦੇ ਹਾਂ। ਜਦੋਂ ਵੀ ਮੇਰੇ ਕੋਲ ਛੋਟੇ ਪਣੇ ਸ਼ਰਟ ਆ ਗਈ ਤਾਂ ਮੈਂ ਪਹਿਲ ਦੇ ਆਧਾਰ 'ਤੇ ਉਹਦੀ ਵੀਡੀਓ ਪਾਊਂਗਾ, ਜਿੰਨਾ ਮਰਜ਼ੀ ਬਿਜੀ ਹੋਵਾਂ, ਹੈ ਨਾ। ਆਹ ਲਓ, ਹੁਣ ਇੱਥੋਂ ਆਪਣੀ ਬੈਕ ਪੱਲਾ ਨਿਕਲੂਗਾ। ਲਓ ਜੀ, ਲਾਈਨਾਂ ਆਪਾਂ ਇਹਦੀਆਂ ਮਿਲਾਉਣੀਆਂ, ਯਾਦ ਰੱਖਣਾ ਗਾ, ਲਾਈਨਾਂ ਮਿਲਾਉਣੀਆਂ ਨਹੀਂ ਭੁੱਲਣੀਆਂ, ਹੈ ਨਾ। ਇੱਥੋਂ ਆਪਾਂ ਰੱਖਾਂਗੇ 11.5 ਇੰਚ।
ਜਿਵੇਂ ਜਿਵੇਂ ਆਪਾਂ ਕੰਮ ਕਰਦੇ ਜਾਂਦੇ, ਕੰਮ ਆਪੇ ਉਵੇਂ ਉਵੇਂ ਆਪਾਂ ਨੂੰ ਰਾਹ ਦੇਣ ਲੱਗ ਜਾਂਦਾ। ਘਬਰਾਇਆ ਨਾ ਕਰੋ, ਟੈਨਸ਼ਨ ਨਹੀਂ ਲੈਣੀ। ਬਾਕੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਜ਼ਿਆਦਾ ਹੈ ਨਾ, ਤਾਂ ਮੈਨੂੰ ਫੋਨ ਕਰ ਲਿਆ ਕਰੋ, ਫੋਨ 'ਤੇ ਵੀ ਆਪਣਾ ਹੱਲ ਹੋ ਜਾਂਦਾ ਕਈ ਵਾਰੀ ਹੈ ਨਾ। ਹੁਣ ਕਈ ਵਾਰੀ ਕੱਪੜਾ ਗਲਤ ਕੱਟਿਆ ਜਾਂਦਾ ਤਾਂ ਵੀ। ਲਓ, ਆਹ ਆਪਣੀਆਂ ਲਾਈਨਾਂ ਮਿਲ ਗਈਆਂ ਨੇ ਇੱਥੇ ਬਿਲਕੁਲ ਸਹੀ। ਹੁਣ ਆਪਾਂ ਆਹ ਦੇਖਣਾ ਵੀ ਕਿੰਨਾ ਆਪਣਾ ਜਾ ਰਿਹਾ, ਬਿਲਕੁਲ ਸਹੀ ਆ ਗਿਆ। ਇਹ ਕਦੇ ਕਦੇ ਸਹੀ ਆ ਜਾਂਦਾ, ਕਈ ਵਾਰੀ ਜ਼ਿਆਦਾ ਨੀਚੇ ਉੱਪਰ ਕਰਨਾ ਪੈਂਦਾ। ਲਾਈਨਾਂ ਜ਼ਰੂਰ ਮਿਲਾਇਆ ਕਰੋ ਸਾਈਡਾਂ ਵਾਲੇ। ਹੁਣ ਆਪਾਂ ਇਹਨੂੰ ਮੋੜਾਂਗੇ ਫੱਟੀ ਨੂੰ 2.1 ਸੂਤ, ਠੀਕ ਆ। ਆਹ ਫੱਟੀ ਜਿਹੜੀ ਆਪਾਂ ਇਸ ਤਰ੍ਹਾਂ ਮੋੜ ਲਿਆ ਕਰੋ। ਇੱਥੋਂ ਵੀ ਰੱਖਾਂਗੇ ਆਪਾਂ 2.1 ਸੂਤ, ਇੱਥੋਂ ਵੀ ਤੇ ਇੱਥੋਂ। ਲਓ ਜੀ, ਹੁਣ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਹੈਗਾ 17 ਇੰਚ, ਤੀਰਾ 17। ਪਹਿਲਾਂ ਆਪਾਂ 17 ਤੋਂ ਇੱਕ ਸੂਤ ਘੱਟ ਲਾਇਆ ਸੀ ਇੱਥੋਂ, ਇਹ ਚੀਜ਼ ਦਾ ਧਿਆਨ ਰੱਖਣਾ ਖਾਸ ਕਰਕੇ। ਹੁਣ ਆਪਾਂ ਲਾਵਾਂਗੇ 17 ਤੇ ਇੱਕ 18। ਆਹ ਚੀਜ਼ ਆਪਣੀ ਵੱਧ ਗਈ ਨਾ। ਇਸੇ ਤਰ੍ਹਾਂ ਹੀ ਕੁੜਤੇ ਦੇ ਆਪਾਂ ਨੇ, ਇਸੇ ਤਰ੍ਹਾਂ ਹੀ ਸ਼ਰਟ ਦੇ, ਤਾਂ ਕਿ ਮੂਹਰੇ ਫਰੰਟ ਸਾਫ਼ ਸਾਫ਼ ਰਵੇ, ਕੋਈ ਵਲ ਵਗੈਰਾ ਨਾ ਪੈਣ। ਆਹ ਲਓ, ਇੱਥੋਂ ਵੀ ਆਪਾਂ ਨੇ ਪੂਰਾ ਪੂਰਾ ਕੱਪੜਾ ਛੱਡਣਾ, ਜ਼ਿਆਦਾ ਢਿੱਲਾ ਨਹੀਂ ਛੱਡਣਾ ਹਨਾ, ਫਿਰ ਇੱਥੇ ਵਲ ਜੇ ਪੈਂਦੇ ਰਹਿੰਦੇ। ਕਿਸੇ ਚੀਜ਼ ਦੀ ਨਾ ਸਮਝ ਆਈ ਉਹ ਦੁਬਾਰੇ ਪੁੱਛ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ। ਸ਼ਰਟਾਂ ਕੁੜਤੇ ਪਜਾਮੇ ਆਪਣੇ ਕੋਲ ਜ਼ਿਆਦਾ ਹੁੰਦੇ ਆ, ਗਰਮੀ ਦਾ ਮੌਸਮ ਵੀ ਆਇਆ ਹੁਣ, ਜ਼ਿਆਦਾ ਕੁੜਤੇ ਪਜਾਮੇ ਦਾ ਕੰਮ ਆਇਆ ਹੋਇਆ ਹੈਗਾ। ਮੈਂ ਨਾਲ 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 ਵੀਡੀਓ ਪਾਉਣ ਦੀ ਕੋਸ਼ਿਸ਼ ਕਰਦਾ ਰਿਹਾ ਕਰੂੰ ਹਨਾ। ਜੇ ਕਿਸੇ ਵੀ ਨਾਪ 'ਤੇ ਭੈਣ ਨੇ ਕਿਸੇ ਨੇ ਵੀਡੀਓ ਚਾਹੀਦੀ ਹੋਵੇ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ, ਬਈ ਸਾਨੂੰ ਆਹ ਨਾਪ ਦੀ ਵੀਡੀਓ ਦੇ ਦਿਓ ਆਪਣੇ ਕੋਲੇ, ਕਿਉਂਕਿ ਦੁਕਾਨ 'ਤੇ ਸਾਰੇ ਨਾਪਾਂ ਦੀ ਵੀਡੀਓ ਆਉਂਦੀ ਰਹਿੰਦੀ ਹੈਗੀ, ਕੰਮ ਆਉਂਦਾ ਰਹਿੰਦਾ। ਤਾਂ ਮੈਂ ਵਿੱਚ ਦੀ ਟਾਈਮ 'ਚੋਂ ਟਾਈਮ ਕੱਢ ਕੇ ਉਹੀ ਨਾਪ ਦੀ ਵੀਡੀਓ ਬਣਾ ਦਿਆ ਕਰੂੰ ਜਿਹੜੇ ਨਾਪ ਦੀ ਤੁਸੀਂ ਵੀਡੀਓ ਮੰਗੋਗੇ। ਲਓ, ਆਪਾਂ ਨੇ 1.25 ਇੰਚ ਤੋਂ ਵੱਧ ਰੱਖਣਾ ਹੈਗਾ ਆਹ ਚੀਜ਼, ਜਿਵੇਂ ਕੁੜਤੇ ਰੱਖਦੇ ਹੁੰਦੇ। ਹੁਣ ਆਪਾਂ ਦੇਣੀ ਹੈ ਢਲਾਣ, ਯੂ ਸ਼ੇਪ ਕਿਵੇਂ ਕਰਨਾ ਇਹਨੂੰ ਹਨਾ। ਹਲੋ, ਇਸ ਤਰ੍ਹਾਂ ਆਪਾਂ ਨੇ ਵਿਛਾ ਲਿਆ ਇਹਨੂੰ ਆਪਦੇ ਕੰਨੂ ਕਰਕੇ। ਬੈਕ ਪੱਲੇ ਤੋਂ ਮਿਣ ਲਿਆ ਕਰੋ ਕਿੰਨਾ, ਇੱਥੋਂ ਲੈ ਕੇ ਇੱਥੋਂ ਤੱਕ ਕਿੰਨਾ ਹੋ ਗਿਆ ਇਹ 11.25, 5.5.1 ਦਾ ਅੱਧ ਨਿਕਲ ਕੇ ਆ ਗਿਆ। ਇੱਥੋਂ ਆਪਾਂ ਚੱਕਾਂਗੇ 1.5.1 ਜਾਂ 1.75 ਵੀ ਆਪਾਂ ਚੱਕ ਸਕਦੇ ਹਾਂ। ਆਹ ਢਲਾਣ ਨੂੰ ਇਸ ਤਰ੍ਹਾਂ ਸ਼ੇਪ ਦੇ ਲਿਆ ਕਰੋ, ਠੀਕ ਆ। ਪਹਿਲਾਂ ਚਾਕ ਨਾਲ ਕੱਚਾ ਕਰ ਲਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਉੱਪਰ ਉੱਪਰ ਇਹਦੇ ਇਸ ਤਰ੍ਹਾਂ ਕਾਟ ਪਾ, ਠੀਕ ਆ। ਹਲਕਾ ਜਿਹਾ ਬਸ ਤੁਸੀਂ ਚੱਕ ਦੇਣਾ, ਜੇ ਪੇਟ ਜ਼ਿਆਦਾ ਆ ਤਾਂ ਜ਼ਿਆਦਾ ਵੀ ਚੱਕ ਸਕਦੇ, ਨਹੀਂ ਹਲਕਾ ਚੱਕਣਾ ਗਾ। ਦੋ ਲੜ ਦੇਖ ਕੇ ਬੈਕ ਪੱਲੇ ਇਹ ਇਸ ਤਰ੍ਹਾਂ ਚੱਕ ਕੇ ਜਦੋਂ ਕੋਈ ਭਰਾ ਖੜਦਾ ਤਾਂ ਉਹਦੀ ਪਿੱਛੋਂ ਸ਼ਰਟ ਨੀਵੀਂ ਨਾ ਹੋਵੇ, ਇੰਨਾ ਕੁ ਤਾਂ ਜ਼ਰੂਰ ਚੱਕ ਹੀ ਦਿਆ ਕਰੋ ਨੋਰਮਲ ਹੈ ਨਾ। ਜੇ ਕਿਸੇ ਭਰਾ ਦੇ ਜ਼ਿਆਦਾ ਪੇਟ ਆ, ਆਹ ਪੱਲੇ ਨੂੰ ਲਮਕਾ ਦਿਆ ਕਰੋ, ਇੱਧਰੋਂ ਡਾਊਨ ਕਰ ਦਿਆ ਕਰੋ ਇੱਥੋਂ ਤੱਕ, ਇਹਨੂੰ ਵੱਧ ਚੱਕ ਦਿਆ ਕਰੋ, ਠੀਕ ਹੈ ਜੀ। ਆਪਣਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ। ਹੁਣ ਆਪਾਂ ਇਹਦੀ ਕਮਰ ਮਿਣਦੇ ਹਾਂ ਕਿੰਨੀ ਆ। ਕਮਰ ਹੈਗੀ 39 ਇੰਚ ਇੱਥੋਂ।
ਜਿੰਨਾ ਆਪਾਂ ਨੂੰ ਪਤਾ ਮਾਰਜਨ ਆਊਗਾ ਉਨਾ ਰੱਖ ਕੇ ਬਾਕੀ ਆਪਾਂ ਇਹਦੀ ਸ਼ੇਪ ਦੇ ਦਾਂਗੇ ਇੱਥੋਂ ਸ਼ੇਪ ਫੱਟੀ ਦੇ ਨਾਲ ਇਸ ਤਰ੍ਹਾਂ। ਬਾਕੀ ਜੇ ਕਿਸੇ ਦਾ ਢਿੱਡ ਜ਼ਿਆਦਾ ਅੰਦਰ ਨੂੰ ਆ, ਛਾਤੀ ਬਾਹਰ ਨੂੰ ਆ, ਉਹਦੇ ਤੁਸੀਂ ਪਲੇਟਾਂ ਪਾ ਦਿਆ ਕਰੋ ਸ਼ਰਟ ਦੇ, ਜਿਵੇਂ ਆਪਾਂ ਪਲੋਈਆਂ ਕਹਿੰਦੇ ਆ, ਉਹ ਮੈਂ ਤੁਹਾਨੂੰ ਦੱਸਦਾ ਕਿੱਥੇ ਪਾਉਣੀਆਂ ਹਨਾ। ਇੱਥੇ ਹੀ ਕਰਕੇ ਪਾ ਦਿਆ ਕਰੋ 13 ਇੰਚ ਦੀਆਂ ਲੰਮੀਆਂ। ਜੇ ਕੋਈ ਭਰਾ ਜ਼ਿਆਦਾ ਫਿਟਿੰਗ ਮੰਨਦਾ ਨਾ, ਇੱਥੇ 13 ਇੰਚ ਦੀਆਂ ਲੰਮੀਆਂ ਪਲੇਟਾਂ ਦੋ ਪਾ ਦਿਆ ਕਰੋ ਬੈਕ ਪੱਲਿਆਂ 'ਤੇ। ਜੇ ਕਿਸੇ ਭਰਾ ਨੂੰ ਜਾਂ ਭੈਣ ਨਹੀਂ ਪਤਾ ਲੱਗ ਕਿਵੇਂ ਪਲੇਟਾਂ ਨਿਸ਼ਾਨ ਲਾਉਣੇ ਆ, ਮੈਂ ਕਿਸੇ ਹੋਰ ਵੀਡੀਓ 'ਚ ਉਹ ਵੀ ਲਾ ਕੇ ਦਿਖਾ ਦੂੰ, ਫਿਰ ਵੀਡੀਓ ਆਪਣੀ ਆ ਲੰਮੀ ਵਾਲੀ ਹੋ ਜੂ। ਜੇ ਤੁਸੀਂ ਕਹੋਗੇ ਮੈਂ ਲਾ ਦੂੰਗਾ ਨਿਸ਼ਾਨ ਹਨਾ। ਇਹਨਾਂ ਦੀਆਂ ਸ਼ਰਟਾਂ ਹੋਰ ਵੀ ਆਪਣੇ ਕੋਲ ਕੱਟਣ ਵਾਲੀਆਂ ਪਾਵਾਂ। ਹੁਣ ਆਪਾਂ ਇਹਨੂੰ ਬਾਹਾਂ ਕੱਟਣੀਆਂ ਤੇ ਤੀਰਾ ਇਹਨੂੰ ਸਾਈਡ ਤੇ ਰੱਖਾਂਗੇ। ਨਿੱਕੀਆਂ ਨਿੱਕੀਆਂ ਕਾਤਰਾਂ ਸਿੱਟਿਆ ਨਾ ਕਰੋ, ਫੱਟੀਆਂ ਫੁੱਟੀਆਂ ਪੇਸਟਿੰਗ ਕਰਨ ਦੇ ਕੰਮ ਆਉਂਦੀਆਂ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਪੇਸਟਿੰਗ ਵਾਲੀ ਵੀਡੀਓ ਦੇਖਣੀ ਸ਼ਰਟ ਦੀ ਵੀ ਕਿਵੇਂ ਕਰਦੇ ਆਪਾਂ, ਉਹ ਜ਼ਰੂਰ ਕਮੈਂਟ ਕਰਿਓ, ਫਿਰ ਆਪਾਂ ਇਹਦੀ ਵੀਡੀਓ ਪਾ ਦਿਆਂਗੇ ਕੱਲ੍ਹ ਨੂੰ ਪੇਸਟਿੰਗ ਦੀ, ਠੀਕ ਆ। ਇਹਨੂੰ ਆਪਾਂ ਇੱਕ ਵਾਰੀ ਕੱਟ ਕੇ ਸਿੱਧਾ ਕਰ ਲਈਏ। ਲਓ ਜੀ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆਪਾਂ ਇਹਦੀਆਂ ਬਾਹਾਂ ਕਿਵੇਂ ਕੱਟਣੀਆਂ ਤੁਹਾਨੂੰ ਮੈਂ ਉਹ ਦੱਸ ਦੂੰਗਾ। ਸਭ ਤੋਂ ਪਹਿਲਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਹੀ ਦੂਹਰਾ ਕਰ ਲੈਣਾ। ਬਾਕੀ ਜਿਹੜੀਆਂ ਭੈਣਾਂ ਕੋਲੇ ਸਾਡੇ ਗਰੁੱਪ ਦਾ ਨੰਬਰ ਹੈ ਨਹੀਂ ਹੈ ਨਾ, ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਚਾਹੁੰਦੇ ਹੋ, ਉਹਦੇ ਵਿੱਚ ਦੋਨੇ ਚੈਨਲਾਂ ਦੀ ਵੀਡੀਓ ਪੈਂਦੀਆਂ ਰਹਿੰਦੀਆਂ, ਉਹ ਮੈਨੂੰ ਬੋਲ ਕੇ ਭੇਜ ਦਿਓ WhatsApp 'ਤੇ, ਠੀਕ ਆ। ਆਪਾਂ ਤੁਹਾਡਾ ਨੰਬਰ ਉਹਦੇ ਵਿੱਚ ਐਡ ਕਰ ਲਾਂਗੇ, ਫਿਰ ਜਦੋਂ ਵੀਡੀਓ ਆਪਾਂ ਪਾਉਣੇ ਹੈਗੇ ਤਾਂ ਤੁਹਾਡੇ ਕੋਲੇ ਪਹਿਲਾਂ ਆ ਜਾਇਆ ਕਰਿਓ। ਲਓ ਜੀ, ਹੁਣ ਆਪਾਂ ਮੋਢਾ ਕਿਵੇਂ ਕੱਢਣਾ, ਜਿਵੇਂ ਇਹਨੇ ਛਾਤੀ 36 ਆ, 36 ਤੁਸੀਂ ਅੱਧ ਕਰ ਲਿਆ ਕਰੋ, 36 ਦਾ ਅੱਧ ਹੋ ਗਿਆ 18, 18 ਦੇ ਵਿੱਚ 2 ਇੰਚ ਹੀ ਪਾਉਣਾ, ਵਿੱਚ ਹੀ ਉਹਦੇ ਮਾਰਜਨ ਆਊਗਾ। ਇਹ ਨਹੀਂ ਹੈ 20 ਦੇ ਵਿੱਚ ਆਪਾਂ ਨੇ ਹੋਰ ਐਕਸਟਰਾ ਰੱਖਣਾ। 18 ਦੇ ਵਿੱਚ ਜਦੋਂ ਆਪਾਂ 2 ਇੰਚ ਪਾਇਆ, ਨਿਕਲ ਕਿੰਨਾ ਆਇਆ 20। ਮਤਲਬ ਇੱਥੋਂ ਮਿਲਣਾ ਤਿਰਛੇ ਰੋਟ ਐ, ਠੀਕ ਆ। ਇੱਥੋਂ ਆਪਾਂ 20 ਰੱਖਾਂਗੇ, 20 ਤੋਂ ਵੱਧ ਕੋਈ ਵੀ ਹੋਰ ਸਿਲਾਈ ਦਾ ਮਾਰਜਨ ਨਹੀਂ ਰੱਖਣਾ, 20 ਦੇ ਵਿੱਚ ਹੀ ਸਾਰਾ ਮਾਰਜਨ ਆ ਜਾਣਾ। ਨੀਚੇ ਨੂੰ ਕਿੰਨਾ ਰੱਖਣਾ ਇੱਥੋਂ ਡਾਊਨ 4 ਇੰਚ। ਕੱਪੜਾ ਹਮੇਸ਼ਾ ਮੈਂ ਕਹਿਣਾ ਨੂੰ ਪੁੱਠਾ ਕੱਟਿਆ ਕਰੋ, ਕਿਉਂਕਿ ਚਾਕ ਵਗੈਰਾ ਆਪਾਂ ਨੂੰ ਲਾਉਣਾ ਪੈਂਦਾ। ਲਓ ਜੀ, ਹੁਣ ਬਾਂਹ ਹੈਗੀ ਇਹਨਾਂ ਦੀ 23.5, ਆਪਾਂ ਕਿੰਨੇ ਤੇ ਲਾਵਾਂਗੇ 22.5 ਤੇ 1 ਇੰਚ ਆਪਾਂ ਨੇ ਘੱਟ ਨਿਸ਼ਾਨ ਲਾਉਣਾ, ਇਹ ਚੀਜ਼ ਦਾ ਧਿਆਨ ਰੱਖਣਾ। ਜਦੋਂ ਬਾਂਹ ਕੱਟਣੀ ਆਪਾਂ ਨੇ ਉਦੋਂ 22.5 ਰੱਖਣੀ ਹੈ। ਅਗਲੀ ਕਿੰਨੀ ਰੱਖਣੀ ਹੈ ਇੱਥੋਂ ਮੂਹਰੀ 5.5, ਇਹ ਵੀ ਹਰ ਇੱਕ ਦੇ ਬੰਦੇ ਦੇ ਹਿਸਾਬ ਨਾਲ ਹੁੰਦੀ, ਕੋਈ ਬਾਂਹ ਖੁੱਲ੍ਹੀ ਪਾਉਂਦਾ ਕੋਈ ਭੀੜੀ, ਸਾਰਿਆਂ ਨੇ 5.5 ਨਹੀਂ ਕਰਨੀ। ਕੂਹਣੀ ਜ਼ਰੂਰ ਮਿਣਿਆ ਕਰੋ, ਕੂਹਣੀ ਹੈਗੀ ਨੇ 14 ਆਪਾਂ ਰੱਖਾਂਗੇ, ਜਿੰਨਾ ਆਪਣੇ ਦਬਾਅ ਹੋਊਗਾ 14.25.1 ਰੱਖ ਲਿਆ ਆਪਾਂ। ਹੁਣ ਪਹਿਲਾਂ ਆਪਾਂ ਆਹ ਨਿਸ਼ਾਨ ਇੱਥੋਂ 2 ਇੰਚ ਛੱਡ ਕੇ ਮੋਢੇ ਦੀ ਇਸ ਤਰ੍ਹਾਂ ਢਲਾਣ ਦੇ ਦੇਣੀ, ਠੀਕ ਆ।
ਇੱਥੋਂ ਆਪਾਂ ਹੁਣ ਫੱਟੀ ਲਾਵਾਂਗੇ, ਤਾਂ ਹੀ ਕਹਿਣਾ ਆਹ ਫੱਟੀ ਜ਼ਰੂਰ ਭੈਣਾਂ ਲਿਆ ਕੇ ਰੱਖਣੀ ਆ। ਇਹ ਆਪਾਂ ਨੂੰ ਲੇਡੀ ਸੂਟਾਂ 'ਚ ਵੀ ਕੰਮ ਆਉਂਦੀ ਹੈ ਤੇ ਜੈਂਟਸ ਦੇ ਵਿੱਚ ਵੀ। ਇਹ ਆ ਠੀਕ ਆ, ਆਹ ਨਿਸ਼ਾਨ ਨੂੰ ਆਪਾਂ ਨੇ ਇਹਦੇ ਨਾਲ ਮਿਲਾ ਦੇਣਾ ਬਿਲਕੁਲ ਇਸ ਤਰ੍ਹਾਂ। ਇੱਥੋਂ ਬਿਲਕੁਲ ਸਿੱਧਾ ਨਹੀਂ ਕੱਟਣਾ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਚੀਜ਼ ਨੂੰ ਇੱਥੋਂ ਆਪਾਂ ਨੇ ਡਾਊਨ ਕਰ ਦੇਣਾ। ਮੈਂ ਨੀਲੇ ਚਾਕ ਨਾਲ ਨਿਸ਼ਾਨ ਲਾ ਦੇਣਾ, ਇੱਥੋਂ ਇਸ ਤਰ੍ਹਾਂ ਜਾਊਗਾ, ਫਿਰ ਇਹਦੀ ਸਹੀ ਆਊਗੀ ਬਾਂਹ। ਲਓ ਜੀ, ਭਾਵੇਂ ਕੁੜਤਾ ਕੱਟਣਾ ਆਹ 1.5 ਕੁ ਸੂਤ 2 ਸੂਤ ਡਾਊਨ ਕਰ ਦਿਆ ਕਰੋ ਇੱਧਰਲਾ ਪਾਸਾ, ਜਿੱਧਰੋਂ ਆਪਣੀ ਬਾਂਹ ਦੀ ਸਿਉਣ ਵੱਜਣੀ ਹੈ। ਪੂਰੀ ਵਧੀਆ ਫੱਟੀ ਲਾ ਕੇ ਕੱਟਿਆ ਕਰੋ। ਫਿਰ ਆਹ ਬਾਂਹ ਦੇਖੋ ਜਿਵੇਂ ਮੇਰੀ ਸਹੀ ਹੈ ਨਾ, ਬਾਂਹ ਐਂ ਲੌਂਕਦੀ ਨਹੀਂ। ਇੱਥੋਂ ਆਪਾਂ ਜਦੋਂ ਗਲਾਈ ਪਾਉਣ ਲੱਗਣਾ 2 ਇੰਚ ਤੋਂ ਗਲਾਈ ਪਾਉਣ ਲੱਗਿਆ ਕਰੋ। ਆਹ ਲਓ ਜੀ, ਬਿਲਕੁਲ ਸਹੀ ਆ, ਜਿਵੇਂ ਕੋਟ ਦੀ ਬਾਂਹ ਚੜੂਗੀ ਉਵੇਂ ਬਾਂਹ ਚੜੂਗੀ। ਦੇਖੋ ਨਾ ਕੋਈ ਪਿੱਛੇ ਤੇ ਵਲ ਪੈਣ ਬੈਕ ਤੇ। ਇੱਥੋਂ ਜਿੰਨਾ ਆਪਣਾ ਸਿਉਣ ਦੇ ਵਿੱਚ ਕੱਪੜਾ ਆਉਂਦਾ ਛੱਡ ਕੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਲਓ ਜੀ, ਪ੍ਰੈਸ ਦੇ ਨਾਲ ਵੀ ਕਰੀਬ ਪਾ ਸਕਦੇ ਹਾਂ। ਬਸ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਿਹੜਾ ਆਪਾਂ ਚਾਕ ਲਾਉਣਾ ਇਹ ਬਾਹਰਲੇ ਪਾਸੇ ਕਿਤੇ ਦਿਸਣਾ ਨਹੀਂ ਚਾਹੀਦਾ। ਦੋ ਪੱਲੇ ਚੱਕਣੇ ਆ ਧਿਆਨ ਦੇ ਨਾਲ, ਫੱਟੀਆਂ ਕੱਟਾਂਗੇ ਆਪਾਂ 5.75 ਇੰਚ ਲੰਮੀਆਂ। ਇਹ ਆ ਠੀਕ ਆ, ਹਲਕਾ ਜਿਹਾ ਟੱਕ ਦੇਣਾ ਇੱਥੇ ਤਾਂ ਕਿ ਮੋੜਨ ਵੇਲੇ ਬਟਨ ਟੇਕ ਲਾਉਣ ਵੇਲੇ ਸੌਖਾ ਲੱਗ ਜੇ। ਦੋ ਪੱਲਿਆਂ ਤੇ ਆਪਾਂ ਨੇ ਛਾਂਟ ਪਾਵਾਂਗੇ ਹਜੇ ਮੂਹਰਲੇ ਪਾਸੇ, ਠੀਕ ਆ। ਹਾਂ, ਆਪਾਂ ਇੱਥੋਂ ਦੋ ਪੱਲਿਆਂ ਤੇ ਹਲਕੀ ਅੱਧਾ ਇੰਚ ਦੀ ਗਲਾਈ ਦੇਤੀ, ਇੱਥੇ ਟੱਕ ਲਾਵਾਂਗੇ, ਇੱਕ ਟੱਕ ਆਪਾਂ ਲਾਵਾਂਗੇ ਇੱਥੇ। ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਸੰਗਣ ਦੀ ਲੋੜ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਜੇ ਸਮਝ ਆਉਂਦੀ ਤਾਂ ਵੀ ਕਰਿਆ ਕਰੋ, ਨਹੀਂ ਸਮਝ ਆਉਂਦੀ ਤਾਂ ਵੀ ਕਰਿਆ ਕਰੋ, ਹਨਾ ਵੀ ਸਾਨੂੰ ਆਹ ਚੀਜ਼ ਦੀ ਬਈ ਸਮਝ ਨਹੀਂ ਆਈ, ਦੁਬਾਰੇ ਮੈਂ ਦੱਸ ਦੂੰਗਾ, ਕੋਈ ਦਿੱਕਤ ਨਹੀਂ, ਭਾਵੇਂ 10 ਵਾਰੀ ਪੁੱਛੋ 20 ਵਾਰੀ ਪੁੱਛੋ। ਇੱਕ ਚੀਜ਼ ਮੈਂ ਹੋਰ ਕਹਿਣੀ ਸੀ ਵੀ ਜੇ ਕਿਸੇ ਭੈਣ ਦੇ ਹੱਥ ਦੇ ਵਿੱਚ ਅੱਗੇ ਨੂੰ ਸੁਧਾਰ ਹੋ ਰਿਹਾ ਕਟਾਈ ਦੇ ਵਿੱਚ, ਉਹ ਮੈਨੂੰ ਜ਼ਰੂਰ ਦੱਸਿਆ ਕਰੋ, ਹਨਾ, ਤਾਂਹੀਓ ਆਪਾਂ ਨੂੰ ਫਾਇਦਾ ਵੀਡੀਓ ਬਣਾਉਣ ਦਾ ਵੀ ਤੁਹਾਡੇ ਹੱਥ ਦੇ ਵਿੱਚ ਫਰਕ ਪੈ ਰਿਹਾ ਅੱਗੇ ਨੂੰ, ਹਨਾ, ਕਟਾਈ ਦੀ ਸਮਝ ਆਉਂਦੀ ਹੈ ਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਟਾਈਮ 'ਚੋਂ ਟਾਈਮ ਕੱਢ ਕੇ ਜ਼ਰੂਰ ਕਮੈਂਟ ਕਰਿਆ ਕਰੋ। ਆਹ ਲਓ, ਹੁਣ ਆਪਾਂ ਇੱਥੋਂ ਤੀਰਾ ਕੱਟਣਾ। ਤੀਰਾ ਕੱਟਣ ਵੇਲੇ ਵੀ ਆਪਾਂ ਨੇ ਕੱਪੜੇ ਦਾ ਧਿਆਨ ਰੱਖਣਾ ਵੀ ਕਿੱਥੋਂ ਆਪਣਾ ਕਲਰ ਆਊਗਾ ਸਾਰਾ ਕੁਛ, ਠੀਕ ਹੈ, ਟੋਟੇ ਨਹੀਂ ਕਰਨੇ, ਯਾਨੀ ਕੱਪੜੇ ਨੂੰ ਇਕੱਠਾ ਬਚਾਇਆ ਕਰੋ। ਤੀਰਾ 17 ਆਪਾਂ ਲਾਉਣਾ, 18 ਤੇ 19, 1.5 1.75 ਇੰਚ ਦਾ ਪੀਸ ਵੱਧ ਲਾ ਲਿਆ ਕਰੋ, ਕਈ ਵਾਰੀ ਕੱਪੜਾ ਘੱਟ ਜਾਂਦਾ। ਲਓ ਜੀ, ਹੁਣ ਆਪਾਂ ਇੱਥੋਂ ਰੱਖਾਂਗੇ 5 ਇੰਚ, ਪੂਰਾ ਪੂਰਾ ਆਪਾਂ ਨੇ ਪੀਸ ਇੱਥੋਂ ਲੋੜ ਮੁਤਾਬਕ ਲਾਵਾਂਗੇ, ਜ਼ਿਆਦਾ ਕੱਪੜਾ ਵੇਸਟ ਨਹੀਂ ਕਰਨਾ। ਆਹ ਲਓ, ਆਹ ਕੱਪੜਾ ਆਪਣਾ ਸਾਰਾ ਆਹ ਕਾਲਰ ਕਫ ਤੇ ਜੇਬ, ਠੀਕ ਆ, ਇਕੱਠਾ ਕੱਪੜਾ ਆਪਣੇ ਇਸ ਤਰ੍ਹਾਂ ਬਚਾ ਲੈਣਾ। ਹੁਣ ਆਪਾਂ ਤੀਰਾ ਜਿੰਨਾ ਤਿਆਰ ਚਾਹੀਦਾ ਆਪਾਂ ਉਹਨਾਂ ਕੱਟਾਂਗੇ।
ਤੀਰਾ ਜਿਹੜਾ ਹੈਗਾ ਇਹਨਾਂ ਦਾ ਤਿਆਰ ਉਹ 17 ਇੰਚ ਆ, ਆਪਾਂ ਲਾਵਾਂਗੇ ਇੱਥੋਂ 18 ਤੇ। ਨੇੜੇ ਕਰਕੇ ਦਿਖਾ ਦੂੰ। ਹਾਂ, ਇੱਥੋਂ ਆਪਾਂ ਲਾਵਾਂਗੇ 4 ਤੇ, ਇੱਧਰੋਂ 2.5 ਛੱਡ ਕੇ ਫਿਰ ਆਪਾਂ ਨੇ 5 ਇੰਚ, ਇੱਥੋਂ 2.5 ਇੰਚ ਛੱਡ ਕੇ। ਇਹ ਜਿਹੜਾ ਕਾਲਰ ਦਾ ਛੇਵਾਂ ਹਿੱਸਾ ਹੁੰਦਾ ਉਹ ਕੱਢ ਲਿਆ ਕਰੋ, ਆਪੇ ਨਿਕਲ ਕੇ ਆ ਜਾਊ ਕਿੰਨਾ ਛੱਡਣਾ ਤੁਸੀਂ। ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਨਹੀਂ ਹਿੱਸਾ ਕੱਢਣਾ ਆਉਂਦਾ ਹਨਾ, ਉਹ ਵੀ ਮੈਨੂੰ YouTube ਵਾਲੇ ਚੈਨਲ ਦੇ ਵਿੱਚ ਜਾ ਕੇ ਕਮੈਂਟ ਬਾਕਸ ਕਰ ਦਿਓ ਕਮੈਂਟ, ਫਿਰ ਮੈਂ ਉਹ ਤੁਹਾਨੂੰ ਸਮਝਾ ਦੂੰ ਵੀ ਇਸ ਤਰ੍ਹਾਂ ਹਿੱਸਾ ਕੱਢ ਲਿਆ ਕਰੋ ਗਲਾ ਕੱਟਣ ਦਾ। ਆਹ ਲਓ, ਹੁਣ ਆਪਾਂ ਇੱਥੋਂ ਨਿਸ਼ਾਨ ਤੋਂ ਇਸ ਤਰ੍ਹਾਂ ਕੱਟਾਂਗੇ। ਇਸ ਨਿਸ਼ਾਨ ਤੋਂ ਲੈ ਕੇ ਬਿਲਕੁਲ ਇਸ ਨਿਸ਼ਾਨ ਤੇ ਕੈਂਚੀ ਨੂੰ ਇਸ ਤਰ੍ਹਾਂ ਰੋਕ ਦੇਣਾ ਚੁੰਝ ਨੂੰ। ਇੱਥੋਂ ਗੋਲਾਈ ਪਾਉਣੀ ਸ਼ੁਰੂ ਕਰ ਦਿਆ ਕਰੋ 1.5 ਇੰਚ ਦੀ। ਜਿਹੜੀ ਆਪਾਂ ਗੋਲਾਈ ਪਾਉਣੀ ਕਿੰਨੀ ਪਾਉਣੀ ਆ ਥੱਲੇ ਨੂੰ, ਉਹ 1.5 ਇੰਚ। ਇੱਕ ਟੱਕ ਆਪਾਂ ਇੱਥੇ ਲਾਇਆ, ਇੱਧਰੋਂ ਜ਼ਰੂਰ ਚੱਕਣਾ, ਠੀਕ ਆ। ਇੱਕ ਸੂਤ ਹੀ ਚੱਕ ਦਿਆ ਕਰੋ, ਭਾਵੇਂ ਇੰਨੇ ਨਹੀਂ ਫਰਕ ਪੈਣਾ। ਇਹ ਇਸ ਤਰ੍ਹਾਂ। ਹੁਣ ਤੀਰੇ ਨੂੰ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਕੱਟ ਕੇ ਤੁਸੀਂ ਸਿੱਟਣਾ ਨਹੀਂ, ਚੈੱਕ ਕਰੋ ਵੀ ਆਪਣਾ ਫਰੰਟ ਵਗੈਰਾ ਵੱਧ ਘੱਟ ਤਾਂ ਨਹੀਂ। ਇਹ ਇਸ ਤਰ੍ਹਾਂ ਭਾਵੇਂ ਕੁੜਤਾ ਆਪਾਂ ਕੱਟਦੇ ਹਾਂ ਭਾਵੇਂ ਸ਼ਰਟ, ਇਹਨੂੰ ਚੈੱਕ ਕਰ ਲਿਆ ਕਰੋ ਵੀ ਕਿਤੇ ਕੋਈ ਮਾੜਾ ਮੋਟਾ ਫਰਕ ਹੋਵੇ ਨਾ, ਹੁਣ ਨਿਕਲ ਜੂ। ਇਹ ਇਸ ਤਰ੍ਹਾਂ ਵਿਛਾ ਕੇ ਇਹਨੂੰ, ਲਓ ਜੀ, ਬਿਲਕੁਲ ਆਪਾਂ ਸੈੱਟ ਕਰ ਲਿਆ। ਜਿੰਨਾ ਆਪਣਾ ਸਿਉਣ ਦੇ ਵਿੱਚ ਦਬਾਅ ਆਊਗਾ, ਐਂ ਰੱਖ ਲਿਆ ਕਰੋ ਤੀਰਾ। ਆਹ ਲਓ, ਜਿੰਨਾ ਜਿੰਨਾ ਦਬਾਅ ਆਊਗਾ ਉਨਾ ਉਨਾ ਸੈੱਟ ਕਰਕੇ ਪੂਰਾ ਤਸੱਲੀ ਕਰਕੇ ਨਾ ਫਿਰ ਇਹਨੂੰ ਰੱਖਿਆ ਕਰੋ। ਹੁਣ ਮੈਨੂੰ ਮੋੜ ਕੇ ਦੇਖੋ ਕਿਤੋਂ ਵੱਧ ਘੱਟ ਹੈਗੀ ਆ, ਜੇ ਹੈਗੀ ਤਾਂ ਹੁਣੀ ਕੱਟੀ ਜੂ। ਆਹ ਦੇਖੋ, ਇਹ ਇੱਥੇ ਆਊਗਾ ਨਾ ਸੈੱਟ। ਆ ਤੁਹਾਨੂੰ ਦਿਸ ਰਿਹਾ ਉਹ ਹੋ ਸਕਦਾ ਕੈਮਰੇ ਵਿੱਚ ਨਾ ਇੰਨਾ ਇੰਨਾ ਹਜੇ ਵੱਧ ਰਿਹਾ ਆਪਣਾ ਇਹ ਇੰਨਾ। ਇਹਨੂੰ ਅਣਦੇਖਿਆ ਨਾ ਕਰਿਆ ਕਰੋ, ਇਹਨੂੰ ਕੱਟ ਦਿਆ ਕਰੋ, ਫਿਰ ਬਿਲਕੁਲ ਸਹੀ ਆਊਗਾ ਫਰੰਟ ਆਪਣਾ। ਇਹ ਨਹੀਂ ਹੈ ਵੀ ਆਪਣੇ ਇੱਥੇ ਮੂਹਰੇ ਫਰੰਟ ਦੇ ਵਿੱਚ ਵਲ ਪੈਣੀ। ਇੱਥੋਂ ਹਲਕੀ ਹਲਕੀ ਆਪਣੇ ਇਸੇ ਤਰ੍ਹਾਂ ਸ਼ੇਪ ਦੇ ਵਿੱਚ ਮਿਲਾ ਲੈਣਾ। ਲਓ ਜੀ, ਜੇ ਨਾ ਫਿਰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਹੈ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੇਰੀਆਂ ਭੈਣਾਂ ਨੇ, ਜੇ ਕੋਈ ਭਰਾ ਵੀਡੀਓ ਵੇਖਦਾ, ਭਰਾਵਾਂ ਨੇ ਜ਼ਰੂਰ ਕਮੈਂਟ ਕਰਿਆ ਕਰੋ। ਜੇ ਤੁਹਾਡੇ ਕੋਲ ਕੋਈ ਸੁਝਾਅ ਵਧੀਆ ਹੁੰਦਾ ਤਾਂ ਉਹ ਵੀ ਸੁਝਾਅ ਮੈਨੂੰ ਦਿਆ ਕਰੋ, ਠੀਕ ਹੈ ਜੀ। ਕਿਸੇ ਹੋਰ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ ਉਹ ਵੀ ਦੱਸਿਆ ਕਰੋ। ਤੇ ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।